ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਆਏ ਨੇ Monika Dhawan ਤੁਹਾਡੇ ਚੈਨਲ ਦੇ ਨਾਲ ਕਿਚਨ ਦੇ ਵਿੱਚ, ਜੋ ਕਿ ਤੁਸੀਂ ਸਭ ਜਾਣਦੇ ਹੋਵੋਗੇ, ਸਾਡਾ ਬਿਲਕੁਲ ਬੈਸਟ ਐਪਰਨ ਜੋ ਸਾਡੇ ਸਾਥ ਨਾਲ ਨਾਲ ਰਹਿੰਦਾ ਹੈ ਔਰ ਬਹੁਤ ਸਾਰੇ ਢੇਰ ਭਾਂਡਿਆਂ ਦੇ ਜਿਹੜੇ ਕਿ ਹਜੇ ਮਾਂਜਣੇ ਬਾਕੀ ਹੈ। ਸੋ ਮੈਂ ਆਲੂ ਮੇਥੀ ਦੀ ਤਿਆਰੀ ਕਰ ਰਹੀ ਸੀ ਤੇ ਸੋਚਿਆ ਹਲਕਾ ਜਿਹਾ ਇੱਕ ਸਰਦੀਆਂ ਦਾ ਜਿਹੜਾ ਤੁਸੀਂ ਸਭ ਜਾਣਦੇ ਹੋ ਸਿੰਘਾੜਾ, ਕਿਸ ਕਿਸ ਨੂੰ ਪਸੰਦ ਹੈ ਔਰ ਕਿਸ ਕਿਸ ਨੂੰ ਨਹੀਂ ਪਸੰਦ। ਵੈਸੇ ਤਾਂ ਸਾਰਿਆਂ ਨੂੰ ਹੀ ਪਸੰਦ ਹੈਗਾ, ਐਸੀ ਕੋਈ ਗੱਲ ਨਹੀਂ ਹੈ। ਤੁਹਾਨੂੰ ਪਤਾ ਹੈ, ਅਗਰ ਅਸੀਂ ਇਸ ਤਰ੍ਹਾਂ ਦੀ ਪਲੇਟ ਸਿੰਘਾੜੇ ਦੀ ਬਾਹਰ ਵੀ ਖਾਂਦੇ ਹਾਂ ਤੇ ਮੈਕਸਿਮਮ 2, 4, 5, 6, I think ਕਿ ਗਿਣਤੀ ਦੇ 5 ਤੋਂ 6 ਪੀਸ ਜਿਹੜੇ ਕਿ ਮਤਲਬ ਉਹ ਦਿੰਦੇ ਨੇ। ਜਸਟ ਹਲਕਾ ਜਿਹਾ ਨਿੰਬੂ ਤੇ ਨਮਕ ਡਾਲ ਕੇ ਤੇ 50 ਰੁਪਏ ਦੀ ਪਲੇਟ ਲਗਾਉਂਦੇ ਨੇ। ਤੇ ਮੈਂ ਬਹੁਤ ਸਾਰੇ ਸਿੰਘਾੜੇ ਆਲਰੇਡੀ ਲੈ ਕੇ ਆਈ ਸੀ, ਜਿਨ੍ਹਾਂ ਨੂੰ ਮੈਂ ਉਬਾਇਲ ਕੀਤਾ। ਉਬਾਇਲ ਕਰਕੇ ਤੇ ਵਿੱਚੋਂ ਇਹ ਸਿੰਘਾੜੇ ਕੁਝ ਖਾ ਚੁੱਕੇ ਹੋਏ ਨੇ ਤੇ ਜਿਹੜੇ ਖਾ ਚੁੱਕੇ ਨੇ ਬੱਚੇ, ਤੇ ਇਹਦੀਆਂ ਛਿੱਲੜਾਂ ਆ ਨਜ਼ਰ ਆ ਰਹੀਆਂ ਤੁਹਾਨੂੰ। ਤੇ ਮੈਂ ਸੋਚਿਆ ਚਲੋ ਯਾਰ, ਮੈਂ ਹਜੇ ਖਾਣੇ ਸੀ ਤੇ ਮੈਂ ਕਿਸ ਤਰ੍ਹਾਂ ਖਾਣੇ ਆ ਇਹ ਤੁਹਾਨੂੰ ਮੈਂ ਦੱਸਦੀ ਹਾਂ। ਸੋ ਬਾਕੀ ਪਰਿਵਾਰ ਸਮੇਤ ਤੁਸੀਂ ਕਿਵੇਂ ਹੋ? ਸਭ ਠੀਕ ਠਾਕ ਹੋ? ਸਿੰਘਾੜਾ ਛਿੱਲਣ ਦੀ ਬੜੀ ਪ੍ਰੋਬਲਮ ਰਹਿੰਦੀ ਹੈ ਤੇ ਬੜਾ ਇੱਕ ਈਜ਼ੀ ਜਿਹਾ ਸਿਸਟਮਸ ਹੈ ਕਿ ਕਰਦ ਨੂੰ ਅਸੀਂ ਇਹ ਜਿਹੜੇ ਕੰਡੇ ਹੁੰਦੇ ਆ ਨਾ, ਇਹ ਦੇਖੋ, ਇਹ ਕੰਡੇ ਹੁੰਦੇ ਆ, ਇਹਨਾਂ ਕੰਡਿਆਂ ਤੇ ਸਿਰਫ ਇਸ ਤਰ੍ਹਾਂ ਚੀਜ਼ ਮਾਰਾਂਗੇ ਤੇ ਦੇਖੋ ਨਿਕਲ ਕੇ ਸਿੰਘਾੜਾ ਬਿਲਕੁਲ ਬਾਹਰ ਆ ਜਾਂਦਾ। ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਪ੍ਰੋਬਲਮਸ ਕ੍ਰੀਏਟਸ ਕਰਨੀਆਂ ਪੈਂਦੀਆਂ, ਕੰਡੇ ਵੱਜ ਜਾਂਦੇ ਨੇ, ਨਹੀਂ ਛਿੱਲਿਆ ਜਾਂਦਾ। ਤੇ ਸਿੰਘਾੜਾ ਛਿੱਲਣ ਦਾ ਇੱਕ ਬੜਾ ਸਿਸਟਮ ਵਧੀਆ ਜਿਹਾ। ਇਹਨੂੰ ਮੈਂ ਜਸਟ ਓਨਲੀ ਹਲਕੀ ਜਿਹੀ ਸਟੀਮ ਦਵਾਈ ਹੈ, ਜ਼ਿਆਦਾ ਸਟੀਮਸ ਨਹੀਂ ਦਵਾਈ। ਸਟੀਮਸ ਦਵਾ ਕੇ ਇਹਨੂੰ ਮੈਂ ਛੱਡ ਦਿੱਤਾ। ਅਗਰ ਅਸੀਂ ਸਿੰਘਾੜੇ ਨੂੰ ਸੀਟੀ ਲਗਾਵਾਂਗੇ ਤੇ ਸਿੰਘਾੜਾ ਸਾਡਾ ਬਿਲਕੁਲ ਗਲ ਕੇ ਖਰਾਬ ਹੋ ਜਾਏਗਾ, ਜਿਹੜਾ ਕਿ ਖਾਣ ਦਾ ਸਵਾਦ ਉਹਦਾ ਗਿਰੀ ਵਰਗਾ ਨਹੀਂ ਆਏਗਾ। ਤੇ ਇਸ ਲਈ ਕੀ ਕਰਨਾ ਹੈ ਤੁਸੀਂ ਕਿ ਸਿੰਘਾੜੇ ਨੂੰ ਜਸਟ ਓਨਲੀ ਔਨ ਸਟੀਮਸ ਦਵਾਉਣੀ ਹੈ। ਜਦੋਂ ਸਿੰਘਾੜੇ ਨੂੰ ਸਟੀਮਸ ਤੁਸੀਂ ਕਰ ਲਓਗੇ ਤੇ ਸਿੰਘਾੜਾ ਜਿਹੜਾ ਕਿ ਥੋੜ੍ਹੇ ਟਾਈਮ ਬਾਅਦ ਆਪਣੇ ਆਪ ਹੀ ਨਰਮ ਪੈ ਜਾਂਦਾ ਤੇ ਮਤਲਬ ਬੜਾ ਵਧੀਆ। ਦੇਖੋ ਕਿੰਨੀ ਵਧੀਆ ਗਿਰੀ, ਇਹੋ ਜਿਹੀ ਗਿਰੀ ਹੁੰਦੀ ਹੈ ਉਹਨਾਂ ਕੋਲ ਵੀ ਜਿਹੜੀ ਉਹ ਸਾਨੂੰ ਦਿੰਦੇ ਨੇ। ਤੇ ਮੈਂ ਸੋਚਿਆ ਚਲ ਯਾਰ, ਸਰਦੀਆਂ ਦਾ ਫਲ ਹੈ, ਪਹਿਲਾ ਫਲ ਹੈ, ਘਰ ਦੇ ਵਿੱਚ ਆਇਆ ਤੇ ਚਲੋ ਇਹਨੂੰ ਤੁਹਾਡੇ ਨਾਲ ਸ਼ੇਅਰਸ ਕਰਨਾ ਚਾਹੀਦਾ ਹੈ। ਬਾਕੀ ਸੌਰੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਮੈਂ ਕੱਲ੍ਹ ਦਾ ਵੀਡੀਓਜ਼ ਨਹੀਂ ਬਣਾ ਪਾਈ, ਉਹਦੇ ਕਾਰਨ ਕਿ ਛੋਟੇ ਛੋਟੇ ਕੰਮ ਹੁੰਦੇ ਨੇ, ਕੰਮ ਬਹੁਤ ਸਾਰੇ ਸੀ। ਕੱਲ੍ਹ ਮੇਰਾ ਵੈਡਨਸਡੇ ਦਾ ਇੱਕ ਤੁਸੀਂ ਫੋਟੋਜ਼ ਦੇਖਿਆ ਹੋਏਗਾ ਸਾਰਿਆਂ ਨੇ, ਤੇ ਫੋਟੋਜ਼ ਦੇ ਵਿੱਚ ਬਹੁਤ ਸਾਰਾ ਤੁਸੀਂ ਪਿਆਰ ਦਿੱਤਾ, ਸਪੋਰਟ ਦਿੱਤੀ। ਤੇ ਉਹਦੇ ਵਿੱਚ ਹਲਕੀ ਜਿਹੀ ਇੱਕ ਮੈਂ ਚੀਜ਼ ਲਿਖੀ ਸੀ ਕਿ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ, ਕੋਸ਼ਿਸ਼ ਕਰੋ ਕਿ ਤੁਸੀਂ ਮਤਲਬ ਜਿਹੜਾ ਕਿ ਸਪੋਰਟਸ ਦਿੰਦੇ ਰਹੋ ਚੈਨਲਸ ਨੂੰ, ਕਿਉਂਕਿ ਇੱਕ ਤੁਹਾਡੀ ਸਪੋਰਟ ਮੇਰੇ ਲਈ ਬਹੁਤ ਮਹੱਤਵ ਰੱਖਦੀ ਹੈ। ਤੇ ਅਸੀਂ ਸਿੰਗਾੜਿਆਂ ਨੂੰ ਸਾਰਿਆਂ ਨੂੰ ਨਹੀਂ ਛਿੱਲਾਂਗੇ, ਕਿਉਂਕਿ ਮੈਂ ਜਸਟ ਤੁਹਾਨੂੰ ਸਿਰਫ ਇੱਕ ਦਿਖਾਉਣ ਪਿੱਛੇ ਇਹ ਚੀਜ਼ ਮਤਲਬ ਕਵਰ ਕਰਨ ਲੱਗੀ ਹਾਂ। ਤੇ ਕਿਉਂਕਿ ਮੈਨੂੰ ਨੀਡ ਨਹੀਂ ਹੈ, ਜਸਟ ਮੈਂ ਹੁਣੇ ਚਾਹ ਦਾ ਕੱਪ ਪੀ ਕੇ ਹਟੀ ਹਾਂ ਤੇ ਇਹ ਦੇਖੋ ਕੱਪ ਮੇਰੇ ਸਾਹਮਣੇ ਹੈ, ਕੱਪ ਪੀ ਲਿੱਤਾ ਹੈ। ਤੇ ਬਸ ਰਾਤ ਦੀ ਤਿਆਰੀ ਸ਼ੁਰੂ ਹੋਣ ਲੱਗੀ ਹੈ। ਹੁਣ ਦੀ ਤਿਆਰੀ ਕਰਦੇ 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 ਤੇ ਪਤਾ ਨਹੀਂ ਲੱਗਦਾ ਕਦੋਂ ਮੇਰੇ 7, 7:30 ਵੱਜ ਜਾਂਦੇ, ਮੈਨੂੰ ਤਾਂ ਆਪ ਹੀ ਨਹੀਂ ਪਤਾ ਲੱਗਦਾ। ਸੋ ਇਹ ਦੇਖੋ ਜੀ, ਚਾਰ ਸਿੰਗਾੜੇ ਮੈਂ ਲਿੱਤੇ ਨੇ, ਬਾਕੀ ਮੈਂ ਨਹੀਂ ਛਿੱਲ ਪਾਈ। ਕਾਰਨ ਉਹਦਾ ਮੈਂ ਤੁਹਾਨੂੰ ਦੱਸ ਦੇਵਾਂ, ਕਿਉਂਕਿ ਮੈਂ ਵੀਡੀਓਜ਼ ਬਣਾ ਰਹੀ ਹਾਂ। ਵੀਡੀਓਜ਼ ਦੇ ਵਿੱਚ ਅਗਰ ਮੈਂ ਬਹੁਤ ਸਿੰਗਾੜੇ ਛਿੱਲਾਂਗੀ ਤਾਂ ਬਹੁਤ ਟਾਈਮ ਲੱਗ ਜਾਏਗਾ। ਟਾਈਮ ਮਤਲਬ ਕਿ ਤੁਹਾਡਾ ਤੇ ਮੇਰਾ ਆਪਸ ਦਾ ਦੋਵਾਂ ਦਾ। ਤੇ ਜਿੰਨੀ ਕੁ ਮੈਨੂੰ ਨੀਡ ਹੈ, ਜਸਟ ਮੈਂ ਓਨੇ ਕੁ ਹੀ ਜ਼ਰੂਰੀ ਸਮਝਾਂਗੀ ਖਾਣੇ। ਬਾਕੀ ਇਹ ਗਰਮ ਬਹੁਤ ਹੁੰਦੇ ਨੇ, ਕੋਸ਼ਿਸ਼ ਮੇਰੀ ਇਹੀ ਰਹੇਗੀ ਕਿ ਇਹਨੂੰ ਮੈਂ ਘੱਟ ਹੀ ਖਾਵਾਂ। ਤੇ ਦੇਖੋ ਜੀ, ਨਿੰਬੂ ਕਿੱਦਾਂ ਰਸ ਭਰਿਆ ਨਿਕਲ ਕੇ ਬਾਹਰ ਆ ਗਿਆ। ਤੇ ਹਲਕਾ ਜਿਹਾ ਅਸੀਂ ਇਸ ਨੂੰ ਚਾਟ ਦੇ ਨਾਲ ਵਿਜ਼ਿਟ ਕਰਾਂਗੇ ਤਾਂ ਕਿ ਇਹਦਾ ਟੇਸਟ ਹੋਰ ਵੀ ਉੱਭਰ ਕੇ ਆਏ। ਤੇ ਇੱਕ ਇਸ ਤਰ੍ਹਾਂ ਦਾ ਕੰਟੇਨਰ ਹੈ ਸਾਡੇ ਕੋਲੋਂ, ਤੇ ਇਸ ਨੂੰ ਯਸ ਇਸ ਤਰ੍ਹਾਂ ਪੂਰਾ ਐ ਸੈਟਅਪ ਦੀ ਤਰ੍ਹਾਂ ਸੈੱਟ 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 ਸੈੱਟਸ ਕਰਕੇ ਤੇ ਦੁਬਾਰਾ ਇਸ ਨੂੰ ਕੰਟੇਨਰਸ ਨੂੰ ਖੋਲਾਂਗੇ। ਤੇ ਦੇਖੋ ਜੀ, ਸਿੰਗਾੜੇ ਕਿੰਨੇ ਵਧੀਆ ਟੇਸਟੀ ਟੇਸਟੀ ਸਵਾਦ। ਸੋ ਬਾਕੀ ਤੁਸੀਂ ਸਭ ਕਿਵੇਂ ਹੋ, ਇਸ ਬਾਰੇ ਮੈਨੂੰ ਦੱਸਦੇ ਰਿਹਾ ਕਰੋ। ਮੇਰੀ ਵੀਡੀਓਜ਼ ਤੁਹਾਨੂੰ ਕਿੱਦਾਂ ਲੱਗਦੇ ਆ, ਉਸ ਬਾਰੇ ਵੀ ਦੱਸਿਆ ਕਰੋ। ਬਾਕੀ ਇਹ ਦੇਖੋ, ਬਹੁਤ ਦਿਨਾਂ ਤੋਂ ਮੈਂ ਤੁਹਾਨੂੰ ਇੱਕ ਚੀਜ਼ ਦਿਖਾਣਾ ਚਾਹੁੰਦੀ ਸੀ ਔਰ ਮੈਂ ਦਿਖਾ ਨਹੀਂ ਪਾਈ। ਕਵੈਂਸ ਐਕਟਿਵਾ, ਜਿਹੜਾ ਕਿ ਮੇਰਾ ਖੁਦ ਦਾ ਆਪਣਾ ਐਕਟਿਵਾ। ਜ਼ਰੂਰੀ ਜਦੋਂ ਮੈਨੂੰ ਬਹੁਤ ਜ਼ਿਆਦਾ ਹੋਵੇ ਤੇ ਇਸ ਐਕਟਿਵਾ ਨੂੰ ਮੈਂ ਲੈ ਕੇ ਜਾਂਦੀ ਹਾਂ, ਨਹੀਂ ਤੇ ਜ਼ਿਆਦਾਤਰ ਮੈਂ ਆਪਣੇ ਘਰ ਰਹਿਣਾ ਪਸੰਦ ਕਰਦੀ ਹਾਂ। ਜਿਸ ਦਿਨ ਮੈਂ ਐਕਟਿਵਾ ਚਲਾਵਾਂਗੀ, ਉਹਦੀ ਤੁਹਾਨੂੰ ਵੀਡੀਓ ਵੀ ਡਾਲਾਂਗੀ, ਕਿਉਂਕਿ ਕਵੈਂਸ ਦੀ ਬਹੁਤ ਜ਼ਰੂਰਤ ਸੀ ਘਰ 'ਚ, ਕਵੈਂਸ ਇਸ ਲਈ ਲੈਣਾ ਪਿਆ। ਅੱਜ ਮੈਂ ਤੁਹਾਨੂੰ ਕਵੈਂਸ ਦਾ ਵੀ ਦਿਖਾ ਦਿੱਤਾ। ਬਾਕੀ ਸਿੰਗਾੜਿਆਂ ਦਾ ਤੁਹਾਨੂੰ ਮੈਂ ਦਿਖਾਇਆ ਕਿ ਦੇਖੋ ਜੀ, ਮਹਿੰਗੇ ਭਾਅ ਦੀਆਂ ਚੀਜ਼ਾਂ ਜੇ ਅਸੀਂ ਘਰ ਵਿੱਚ ਹੀ ਲਿਆ ਕੇ ਬਣਾਈਏ ਤਾਂ ਬਹੁਤ ਸਾਰੀਆਂ ਬਣ ਜਾਂਦੀਆਂ ਨੇ। ਤੇ ਕੋਸ਼ਿਸ਼ ਕਰਿਆ ਕਰੋ ਆਪਣੇ ਆਪ ਨਾਲ ਇਸ ਤਰ੍ਹਾਂ ਦੇ ਛੋਟੇ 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 ਕੰਮ ਕਰਦੇ ਰਿਹਾ ਕਰੋ। ਜਿਵੇਂ ਕਿ ਮੈਂ ਹੁਣ ਸਿੰਗਾੜਾ ਬਣਾਇਆ, ਵਿੱਚ ਨਿੰਬੂ ਪਾਇਆ, ਚਾਟ ਮਸਾਲਾ ਪਾਇਆ ਤੇ ਅਜੇ ਵੀ ਪਤਾ ਲੱਗ ਰਿਹਾ ਕਿ ਕੁਛ ਖਾਧਾ। ਤੇ ਇਸ ਤਰ੍ਹਾਂ ਦੇ ਕੁਛ ਕੁਛ ਚੀਜ਼ਾਂ ਰਲੀਆਂ ਮਿਲੀਆਂ ਕਰਦੇ ਰਿਹਾ ਕਰੋ, ਜਿਸ ਨਾਲ ਹੋਰ ਵੀ ਜ਼ਿਆਦਾ ਵਧੀਆ ਸਿਸਟਮਸ ਜਿਹੜਾ ਕਿ ਤੁਹਾਡਾ ਕਿਚਨ ਨੂੰ ਲੈ ਕੇ ਆਪਣੀ ਲਾਈਫ ਨੂੰ ਬਿਜ਼ੀ ਰੱਖਣਾ। ਬਾਕੀ ਬਹੁਤ ਸਾਰੇ ਹਜੇ ਬਰਤਨ ਬਾਕੀ ਹੈ ਕਿਚਨ ਦੇ। ਤੇ ਦੇਖੋ, ਟਾਈਮਿੰਗ ਕੁਛ ਜ਼ਿਆਦਾ ਨਹੀਂ ਹੋਇਆ ਤੇ ਅੰਧੇਰਾ ਹੋ ਵੀ ਗਿਆ, 5 ਵੀ ਨਹੀਂ ਵੱਜੇ ਹਜੇ। ਤੇ ਆਹ ਦੇਖੋ, ਫੋਮਿਨ ਲਾਈਟਿੰਗ ਦੇਖੋ, ਕੋਈ ਵੀ ਲਾਈਟਿੰਗ ਔਨ ਨਹੀਂ ਕੀਤੀ ਹੋਈ ਇਹਨੇ ਔਰ ਇੰਨੀ ਕੰਮ ਚੋਰ ਹੈ ਨਾ। ਮੈਨੂੰ ਕਿਹਾ, ਫੋਮਿਨ ਬੇਟਾ, ਤੁਸੀਂ ਮੰਮਾ ਨਾਲ ਹਲਕਾ ਜਿਹਾ ਕੰਮ ਕਰਾ ਦਿਓ, ਤੇ ਮੈਨੂੰ ਕਹਿ ਰਹੀ ਹੈ, ਕੀ ਲੋੜ ਪਈ ਕੰਮ ਦੀ, ਰਹਿਣ ਦਿਓ। ਇਹਨਾਂ ਦਾ ਵੱਸ ਚੱਲੇ ਨਾ ਤੇ ਰਸੋਈਆਂ ਵਿੱਚ ਸੌ ਸੌ ਕੀੜੇ ਚੱਲਣ, ਜੇ ਮੈਂ ਇਹਨਾਂ ਦੇ ਸਿਰ ਤੇ ਛੱਡਾਂ, ਹੈ ਨਾ?
ਬਸ ਕਰਾ।
ਬੰਦ ਕਰੋ, ਸ਼ਰਮਿੰਦੀ ਹੋ ਗਈ। ਇਹ ਦੇਖੋ ਸ਼ਰਮਿੰਦਾ ਬੱਚਾ। ਇਹ ਹੁਣ ਲੋਕੀ ਕਹਿੰਦੇ ਆ, ਲੋਕੀ ਕਹਿੰਦੇ ਆ ਬੇਟੀਆਂ ਬਹੁਤ ਕੰਮ ਕਰਾਉਂਦੀਆਂ ਨੇ।
हमें शर्म नहीं आती, हमें शर्म है।
ਮੈਨੂੰ ਕਿਸੇ ਨੇ ਮੈਸੇਂਜਰ 'ਤੇ ਲਿਖਿਆ, ਤੁਹਾਡੀ ਬੇਟੀ ਬਹੁਤ ਕੰਮ ਕਰਦੀ ਹੈ। ਆ ਵੇਖ ਲਓ ਕੰਮ ਚੋਰ, ਢੇਰ ਸਾਰੇ ਖਾ ਕੇ ਸਿੰਗਾੜੇ, ਠੀਕ ਹੈ, ਔਰ ਬਾਅਦ ਵਿੱਚ ਦੋ ਟਿੱਕੀਆਂ ਵੀ ਖਾ ਚੁੱਕੀ ਹੈ। I think ਮੈਂ ਆਲੂ ਵਾਲੀ ਟਿੱਕੀ ਬਣਾਈ ਸੀ, ਉਹ ਵੀ ਖਾ ਚੁੱਕੀ ਹੋਈ ਹੈ, ਫ੍ਰੀ ਹੋ ਗਈ ਖਾ ਕੇ। ਤੇ ਬਾਅਦ ਵਿੱਚ ਹੱਥ 'ਚ ਕੀ ਫੜਿਆ?
ਕੁਝ ਨਹੀਂ ਫੜਿਆ।
ਤੁਸੀਂ ਦੇਖਦੇ ਹੋਵੋਗੇ ਸਾਰੇ।
ਲੈ ਮੰਮਾ, ਕੰਮ ਨਾ ਕਰਾਂ ਮੈਂ ਆਪਣਾ।
ਤੁਸੀਂ ਮੈਨੂੰ ਦੱਸੋ ਕੀ ਇਹਦਾ ਮੈਂ ਕਰਾਂ? ਤੁਸੀਂ ਕਹਿੰਦੇ ਹੋ ਕੰਮ ਬਹੁਤ ਕਰਦੀ ਹੈ। ਮੈਸੇਂਜਰ ਤੇ ਮੈਨੂੰ ਕਿਸੇ ਨੇ ਮੈਸੇਜ ਲਿਖਿਆ ਆ, ਮਾਂ ਦਾ ਸਿਰ ਕੰਮ ਕਰਦੀ ਹੈ।
ਮੈਂ ਬਹੁਤ ਘਰ ਦਾ ਕੰਮ ਕਰਦੀ ਮੈਂ ਘਰ ਦਾ ਬਹੁਤ ਕੰਮ ਕਰਦੀ।
ਮਾਂ ਦਾ ਸਿਰ ਕਰਦੀ ਤੂੰ ਕੰਮ ਢੇਰ ਸਾਰੇ। ਤੈਨੂੰ ਪਤਾ ਹੁਣ ਮੈਂ ਸਿੰਗਾੜਾ ਦੇਖ ਚੈੱਕ ਕਰਕੇ ਆ, ਵਿੱਚ ਨਿੰਬੂ ਪਾ ਕੇ, ਚਾਟ ਮਸਾਲਾ ਪਾ ਕੇ ਮੈਂ ਸਿੰਗਾੜਾ ਰੈਡੀ ਕੀਤਾ। ਕਿੰਨਾ ਸਵਾਦ ਸਿੰਗਾੜਾ ਲੱਗਣ ਦਿਆ।
ਦੋ ਖਾਵਾਂ ਮੈਂ।
ਜਾ ਉੱਥੇ ਜਾ, ਤੇ ਉਹ ਤੇਰੇ ਹੱਥਾਂ ਨੂੰ ਮਹਿੰਦੀ ਲੱਗੀ, ਉੱਠ ਜਾ। ਹਾਂ, ਹੈਂ, ਬਿਮਾਰੀ ਪੈਂਦੀ ਕੰਮ ਵੇਲੇ ਤੁਹਾਨੂੰ, ਬਿਮਾਰੀ ਪੈਂਦੀ ਇਹਨਾਂ ਨੂੰ।
ਮਮਾ, ਮਮਾ ਕਹਿੰਦੇ ਬੇਟੀ ਬਚਾਓ ਬੇਟੀ ਪੜ੍ਹਾਓ, ਮਾਰਨਾ ਨਹੀਂ ਬੇਟੀ ਨੂੰ।
ਬੇਟੀ ਬਚਾਓ ਤੇ ਬੇਟੀ ਪੜ੍ਹਾਓ, ਬੇਟੀ ਖਵਾਓ ਤੇ ਬੇਟੀ ਨੂੰ ਸਿਰ ਤੇ ਚੜਾਓ, ਤੇ ਜਦੋਂ ਮਾਂ ਕਵੇ ਕੰਮ ਕਰ ਲਾ ਤੇ ਉਦੋਂ ਬਿਮਾਰੀ ਮਾਂ ਨਾਲ ਹੀ ਕੁਛ ਹੋਣ ਲੱਗ ਪੈਂਦਾ।
ਉਹ ਵਾਈਫਾਈ ਨੂੰ ਕੀ ਕੀਤਾ ਜਾਂਦਾ ਨਹੀਂ ਪਿਆ।
ਸੋ ਬਾਕੀ ਓਕੇ ਪਰਿਵਾਰ, ਫੇਸਬੁੱਕ ਫੈਮਿਲੀ, ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਲਈਆਂ। ਬਾਕੀ ਇਹ ਸਿੰਗਾੜੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸੇ ਨੇ, ਕੋਸ਼ਿਸ਼ ਕਰੋ ਇਸ ਤਰ੍ਹਾਂ ਹੀ ਇੱਕ ਵਾਰ। ਵੈਸੇ ਤੁਸੀਂ ਖਾਂਦੇ ਹੋਵੋਗੇ, ਐਸੀ ਗੱਲ ਨਹੀਂ, ਨਿੰਬੂ ਵਗੈਰਾ ਡਾਲ ਕੇ, ਬਟ ਕੁਛ ਲੋਕ ਇਸ ਤਰ੍ਹਾਂ ਦੇ ਵੀ ਹੁੰਦੇ ਨੇ, ਮੇਰੇ ਬੱਚੇ ਜਿਵੇਂ ਕਿ ਸਿੰਪਲ ਸਿੰਗਾੜਾ ਖਾਣਾ ਜ਼ਿਆਦਾ ਜ਼ਰੂਰੀ ਸਮਝਦੇ, ਇੰਨਾ ਕਸ਼ਟ ਨਹੀਂ ਕੀਤਾ ਕਿ ਨਿੰਬੂ ਨੂੰ ਅਸੀਂ ਕਟਿੰਗ ਕਰਕੇ ਤੇ ਉਹਦਾ ਟੇਸਟ ਲਈ ਉਸ ਤੋਂ ਵੀ ਜ਼ਿਆਦਾ ਵਧੀਆ ਬਣਾ ਸਕੀਏ। ਸੋ ਕੁਛ ਨਹੀਂ ਹੋ ਸਕਦਾ ਇਹਨਾਂ ਦਾ। ਬਾਕੀ ਤੁਸੀਂ ਠੀਕ ਠਾਕ ਰਹੋ, ਤੰਦਰੁਸਤ ਰਹੋ, ਵਧੀਆ ਵਧੀਆ ਰਹੋ। ਮੇਰੀ ਵੌਇਸ, ਤੁਹਾਡੀ ਗੱਲਬਾਤ, ਮੇਰੀ ਵੀਡੀਓਜ਼ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਇਸ ਬਾਰੇ ਹਮੇਸ਼ਾ ਕਮੈਂਟਸ ਔਰ ਮੈਸੇਜ ਸ਼ੇਅਰਸ ਕਰਦੇ ਰਿਹਾ ਕਰੋ। Take care, bye bye.